ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਬਲੌਗ 'ਚ ਸਵਾਗਤ। ਆਏ ਵੇ ਜੀ ਖੇਤਾਂ ਵੱਲ, ਦੋ ਦਿਨ ਬਲੌਗ ਆਪਾਂ ਦੇ ਪਿਆ ਨਹੀਂ ਹੈਗਾ, ਕਿਉਂਕਿ ਕੰਮ ਕਾਰ ਜੇ ਅਲਝੇ ਵੇ ਤੇ ਘਰ ਦਿਓ, ਤਾਂ ਕਰਕੇ। ਤੇ ਬਾਕੀ ਦਿਖਾਉਂਦੇ ਜੀ ਤੁਹਾਨੂੰ ਖੇਤ। ਮੀਂਹ ਆਪਣਾ ਪੈ ਲਿਆ ਸੀ ਸੋਹਣਾ, 20-25 ਮਿੰਟ ਸੋਹਣਾ ਛਰਾਟਾ ਜਿਹਾ ਲੱਗਿਆ ਮੀਂਹ ਦਾ, ਉਹਦੇ ਬਾਅਦ ਧੁੱਪ ਨਿਕਲ ਗਈ ਤੀ। ਤੇ ਬਾਕੀ ਅੱਜ ਹੈਗੀ ਬੱਦਲਵਾਈ ਓ ਹੈ, ਤੇ ਦਿਖਾਉਂਦੇ ਤੁਹਾਨੂੰ ਬੈਕ ਕੈਮਰੇ ਨਾਲ। ਲੋ ਜੀ, ਕਰੋ ਮੌਸਮ ਚੈੱਕ, ਬੱਦਲਵਾਈ ਹੋਈ ਵੀ ਹੈ ਤੇ ਬਾਕੀ ਧੁੰਦ ਵੀ ਹੈਗੀ, ਮਾੜੀ ਮੋਟੀ ਪਈ ਵੀ, ਜ਼ਿਆਦਾ ਨਹੀਂ ਹੈ। ਤੇ ਠੰਡ ਨੂੰ ਫਰਕ ਹੈ ਜੀ ਅੱਗੇ ਨਾਲ ਤੋਂ, ਠੰਡ ਵੀ ਵੱਧ ਗਈ ਹੁਣ, ਕਿਉਂਕਿ 20-25 ਕੁ ਮਿੰਟ ਜਿਹੜਾ ਛਰਾਟਾ ਜਿਹਾ ਪਿਆ ਮੀਂਹ ਦਾ, ਸੋਹਣਾ ਪਿਆ ਐਨ ਪੂਰਾ ਜ਼ੋਰ ਨਾਲ ਆਇਆ ਇੱਕ ਵਾਰ ਤਾਂ ਮੀਂਹ ਪੂਰਾ। ਤੇ ਕੱਲ੍ਹ ਅਸੀਂ ਗਏ ਤੇ ਮੱਥਾ ਟੇਕਣ, ਸਾਡੇ ਇੱਧਰ ਪੈ ਜਾਂਦਾ, ਸਾਡੇ ਪਿੰਡ ਤੇ ਖੱਡ ਰਾਜਗਿਰੀ ਪਿੰਡ ਹੈ ਜੀ, ਉਹ ਤੇ ਅੱਗੇ ਹੈ ਜੋੜ ਖੂਹੀਆਂ, ਸ਼ਹੀਦਾਂ ਦੀ ਜਗ੍ਹਾ ਹੈ ਜੀ ਉੱਥੇ। ਤਾਂ ਕਰਕੇ ਵੀ ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਤਾ ਜੀ ਕੱਲ੍ਹ ਨਵੇਂ ਸਾਲ ਵਾਲੇ ਦਿਨ। ਤੇ ਤਾਂ ਕਰਕੇ ਜੀ ਫਿਰ ਉੱਧਰ ਗਏ ਤੇ ਕੱਲ੍ਹ, ਫਿਰ ਉੱਥੇ ਉਹ ਪੈਂਦਾ ਜੀ ਜੰਗਲ ਵਿੱਚ, ਤਾਂ ਕਰਕੇ ਆਪਾਂ ਖੇਤ ਵੱਲ ਆਏ ਨਹੀਂ ਹੈਗੇ। ਤੇ ਹੁਣ ਆਏ ਤੇ ਜੀ ਖੇਤ ਵੱਲ। ਤੇ ਆਪਣਾ ਇੱਧਰ ਖਾਦ ਸਿੱਟੀ ਦੀ, ਉਹਦੀ ਆਪਾਂ ਨੇ ਵੀਡੀਓ ਬਣਾਈ ਵੀ ਤੀ, ਉਹ ਵਿੱਚ ਹੀ ਅਟੈਚ ਕਰ ਦੇਵਾਂਗੇ ਨਾਲ ਆਹੀ ਬਲੌਗ 'ਚ। ਲੋ ਜੀ, ਆਹ ਦੇਖੋ ਆਪਣੀ ਕਣਕ 872। ਖੇਤ ਹੁਣ ਐਨ ਪੂਰਾ, ਇੱਕ ਤਾਂ ਮੀਂਹ ਪੈ ਗਿਆ ਤੇ ਬਾਕੀ ਕਣਕ ਦਾ ਰੋਹਬ ਵੀ ਲੱਗੇ ਦਿਖਦਾ। ਦੇਖੋ ਜੀ, ਕਿੰਨੀ ਟੌਪ ਦੀ ਖੜੀ ਐਨ ਪੂਰੀ। ਤੇ ਹੁਣ ਚੱਲਦੇ ਜੀ ਉਹ ਥੱਲੜੀ ਸਾਈਡ, ਉੱਧਰ ਵੀ ਦੇਖ ਕੇ ਆਉਂਦੇ ਆ ਕਣਕ ਆਪਣਾ ਵੀ। 4-5 ਦਿਨ ਹੋ ਗਏ ਉੱਧਰ ਗੇੜਾ ਵੱਜਿਆ ਨਹੀਂ ਹੈਗਾ, ਕਿਉਂਕਿ ਘਾਹ ਕੱਖ ਇੱਥੇ ਤੇ ਵੱਢਦੇ ਤੇ ਆਪਣਾ ਵੱਢ ਕੇ ਇੱਥੇ ਤੇ ਲੰਘ ਜਾਂਦੇ ਤੇ ਘਰ ਨੂੰ, ਕਿਉਂਕਿ ਦੋ ਕੁ ਦਿਨ ਧੁੰਦ ਪੂਰੀ ਪਈ, ਧੁੱਪ ਵੀ ਘੱਟੇ ਚੜ੍ਹੀ ਬੱਦਲਵਾਈ ਕਰਕੇ, ਤੇ ਘਰਾਂ ਵੀ ਡੰਗਰਾਂ ਦਾ ਕਰਨਾ ਪੈਂਦਾ ਕੰਮ, ਤਾਂ ਕਰਕੇ ਆਪਣਾ ਗੇੜਾ ਵੱਜਿਆ ਨਹੀਂ ਹੈਗਾ। ਘਾਹ ਆਪਾਂ ਨੇ ਪਰਸੋਂ ਵੱਢਿਆ ਤਾ ਜੀ ਜਵੀ ਦੀਆਂ ਛੇ ਪੰਡਾਂ, ਆਪਣਾ ਸਰ ਗਿਆ ਅੱਜ ਦਾ ਹੈਗਾ, ਕੱਲ੍ਹ ਨੂੰ ਵੱਢਾਂਗੇ ਕੱਖ। ਤੇ ਖਾਦ ਆਪਾਂ ਉਹ ਵਾਲੇ ਖੇਤ 'ਚ ਵੀ ਲਾਤੀ, ਉੱਧਰ ਵੀ ਆਪਣਾ ਜਿਹੜਾ ਲਾਸਟ ਕੋਟਾ ਰਹਿੰਦਾ ਤਾ ਕਿੱਲੇ ਦਾ, ਸਲਫਰ ਪਾ ਕੇ ਆਪਾਂ ਲਾ ਗਏ ਤੇ ਜੀ।
ਤੇ ਬਾਕੀ ਜਿਹੜਾ ਮੀਂਹ ਪਿਆ, ਇਹ ਬਹੁਤ ਵਧੀਆ ਪੈ ਗਿਆ। ਫਸਲਾਂ ਨੂੰ ਮੀਂਹ ਦੀ ਲੋੜ ਵੀ ਥੀ, ਕਿਉਂਕਿ ਜਿੰਨੀਆਂ ਸਪਰੇਆਂ ਕੀਤੀਆਂ ਹੁੰਦੀਆਂ, ਖਾਦਾਂ ਗਿਰੀਆਂ ਹੁੰਦੀਆਂ ਪੱਤੇ ਪਰ, ਪੱਤਾ ਕਣਕ ਦਾ ਐਨ ਧੋ ਹੋ ਗਿਆ। ਤੇ ਹੁਣ ਕਣਕ ਦਾ ਰੋਹਬ ਵੀ ਅਲੱਗੇ ਹੋਣਾ ਜੀ, ਦਿਖਣਾ ਤੁਹਾਨੂੰ। ਜਿੱਦਾਂ ਜਿੱਦਾਂ ਹੁਣ ਅੱਗੇ ਅੱਗੇ ਦਿਨ ਵਧੀ ਜਾਣੇ, ਉੱਦਾਂ ਉੱਦਾਂ ਕਣਕਾਂ ਵੀ ਐਨ ਵਧੀਆ ਨਿੱਖਰਨੀਆਂ। ਤੇ ਬਾਕੀ ਨਾਲ ਦੀ ਨਾਲ ਮੀਂਹ ਤਾਂ ਪਿਆ, ਮੀਂਹ ਨੇ ਨੁਕਸਾਨ ਵੀ ਕੀਤਾ ਜੀ ਇੱਕ, ਉਹ ਵੀ ਦਿਖਾਉਂਦੇ ਤੁਹਾਨੂੰ ਇੱਧਰਲੀ ਸਾਈਡ। ਆਹ ਦੇਖੋ ਜੀ ਆਪਣੀ ਸਰ੍ਹੋਂ, ਮੀਂਹ ਨੇ ਸਰ੍ਹੋਂ ਤਕਰੀਬਨ ਸਾਰੀ ਉਹ ਟੇਢੀ ਕਰਤੀ ਵੀ, ਕੁਛ ਕੁਛ ਕੁ ਤਾਂ ਵਿੱਚ ਗਿਰ ਕੇ ਦੁਬਾਰੀ ਫੁੱਟ ਗਈ ਵੀ। ਆਹ ਦੇਖੋ ਜੀ, ਇੱਥੇ ਕੰਨੂ ਫੁੱਲ ਜਿਹਾ ਆਏ ਵੇ। ਤੇ ਇੱਧਰਲੀ ਸਾਈਡ ਦਿਖਾਉਂਦਾ ਤੁਹਾਨੂੰ, ਕਿਉਂਕਿ ਫਲੀ ਲੱਗੀ ਵੀ ਹੈਗੀ। ਤੇ ਆਹ ਦੇਖੋ ਜੀ ਕਿੱਦਾਂ ਐਨ ਸਾਰੀ ਉਹ ਵਿਛ ਗਈ ਵੀ ਆ, ਪੂਰੇ ਹੀ ਕਿਆਰਾ। ਚਲੋ ਜਿੱਥੇ ਨੁਕਸਾਨ ਹੋਣਾ ਏ ਤਾਂ ਫਾਇਦਾ ਵੀ ਹੈਗਾ। ਇਹਨੇ ਤਾਂ ਵੈਸੇ ਵੀ ਉੱਦਾਂ ਵੀ ਹੁਣ ਪੱਕੇ ਜਾਣਾ ਜੀ ਨੇ। ਮਹੀਨਾ ਇੱਕ ਹੋਰ ਹੈ ਇਹਦਾ ਬਸ ਆ ਫਰਵਰੀ, ਆ ਜਨਵਰੀ ਦੇ, ਫਰਵਰੀ ਦੇ ਅੱਧ ਤੱਕ ਸ਼ਾਇਦ ਪਰ ਇਹ ਪੱਕ ਜਾਵੇ। ਤੇ ਫਲੀ ਦੇਖੋ ਜੀ ਕਿਹੜੇ ਹਿਸਾਬ ਨਾਲ ਲੱਗੀ ਵੀ, ਨਾ ਇਹਨੂੰ ਕੋਈ ਬਿਮਾਰੀ। ਵੈਸੇ ਉੱਦਾਂ ਜਿਹੜਾ ਮੀਂਹ ਪਿਆ, ਜਿਹੜਾ ਮਾੜਾ ਮੋਟਾ ਤੇਲਾ ਜੀ, ਉਹ ਵੀ ਧੋ ਹੋ ਗਿਆ ਹੋਣਾ। ਵੈਸੇ ਇਹਨੂੰ ਪਿਆ ਤਾਂ ਹੈ ਨਹੀਂ ਤਾਂ ਤੇਲਾ। ਐਨ ਸਰ੍ਹੋਂ ਸਾਫ਼ ਪਈ ਆਪਣੀ, ਪੀਲੀ ਸਰ੍ਹੋਂ ਹੈ ਇਹ। ਤੇ ਫਲੀਓ ਫਲੀ ਲੱਗੀ ਵੀ, ਦੇਖ ਲਓ ਜੀ। ਤੇ ਬਾਕੀ ਦਾ ਝਾੜ ਵੀ ਦਿਖਾਵਾਂਗੇ ਤੁਹਾਨੂੰ ਕਿੰਨਾ, ਜਦੋਂ ਵੱਢੀ ਤਾਂ ਕੱਢੀ ਹੈ ਜਦੋਂ, ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਝਾੜ ਨਿਕਲਿਆ। ਜਗ੍ਹਾ ਆਪਣੀ ਹੈਗੀ ਜੀ ਇਹ 3 ਕਨਾਲ ਦੇ, 3 ਕੁ ਕਨਾਲ ਦੇ ਗੇੜ ਆ ਹੋਣੀ ਜਗ੍ਹਾ। ਬਾਕੀ ਮਿਣ ਕੇ ਇਹਦੀ ਪੂਰੀ ਮਿਣਤੀ ਕਰਾਂਗੇ ਜਿੰਨੀ ਜਗ੍ਹਾ 'ਚ ਬੀਜੀ ਵੀ ਹੈ, ਕਿਉਂਕਿ ਇਹ ਆਪਣਾ ਪੂਰਾ ਕਿੱਲਾ ਏ। ਕਿੱਲੇ 'ਚ ਵਿੱਚ ਸਰ੍ਹੋਂ ਆਪਣੇ ਆਲੂ ਹੈ, ਉੱਧਰ ਜਵੀ ਆ ਗਈ, ਤਿੰਨ ਚਾਰ ਆਈਟਮਾਂ ਬੀਜੀਆਂ ਵਿੱਚ, ਤਾਂ ਕਰਕੇ ਫਿਰ ਐਦੀ ਤੱਕ ਜੀ ਨਾਲੇ ਬੀਜੀਆਂ ਵਾ ਸੀ, ਕਿਉਂਕਿ ਬੂਟੇ ਲੱਗੇ ਵਾ ਆਪਣੀਆਂ, ਬੂਟਿਆਂ ਦੀਆਂ ਲਾਈਨਾਂ ਐਦੀ ਗਿਣ ਕੇ ਤਾਂ ਆਪਾਂ ਨੇ ਬੀਜਤੀਆਂ ਦੀਆਂ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਚੱਲਦੇ ਜੀ ਹੁਣ ਉੱਧਰਲੀ ਸਾਈਡ, ਉੱਧਰ ਵੀ ਦੇਖਦੇ ਆ ਕਣਕਾਂ। ਬਾਕੀ ਕਣਕਾਂ ਦਾ ਤਕਰੀਬਨ ਵਧੀਆ ਲੱਗਦੀਆਂ। ਇੱਕ ਖਾਦ ਗਏ ਨਹੀਂ ਹੈ, ਉਹ ਜਿਹੜਾ ਸਤੀ ਵਾਲਾ ਉੱਪਰ ਵਾਲਾ ਖੇਤ ਹੈ, ਤੇ ਇੱਕ 872 ਨੂੰ। ਤੇ ਬਾਕੀ ਦੇਖਦੇ ਆ, ਯੂਰੀਆ ਮਿਲਦੀ ਹੈ ਨਹੀਂ, ਸੁਸਾਇਟੀ 'ਚ ਵੀ ਖਤਮ ਹੋ ਲਈ ਵੀ।
ਬਾਕੀ ਚੱਲਦੇ ਜੀ ਉੱਧਰਲੀ ਸਾਈਡ, ਉੱਧਰ ਜਾ ਕੇ ਦਿਖਾਉਂਦੇ ਤੁਹਾਨੂੰ ਕਣਕ। ਲੋ ਜੀ, ਆਹ ਦੇਖੋ ਸਲਫਰ ਪਿਆ ਇਹਦੇ ਵਿੱਚ ਕਣਕ 'ਚ। ਇਹਦੇ ਵਿੱਚ ਪਾਈ ਤੀ ਖਾਦ ਪਰਸੋਂ, ਬੱਦਲ ਕਰਕੇ ਹੀ ਪਾਤੀ ਤੀ ਆਪਾਂ। ਖੇਤ ਤਾਂ ਮਾੜਾ ਮਾੜਾ ਪੈਰ ਗੜਦਾ ਤਾ ਗੱਭੇ ਇਹਨੂੰ, ਤਾਂ ਕਰਕੇ ਫਿਰ ਜਦੋਂ ਬੱਦਲ ਜਿਹਾ ਤਾਂ ਮੀਂਹ ਵੀ ਦੱਸਿਆ ਉਹਦਾ ਨੈੱਟ ਪਰ, ਫਿਰ ਜੇ ਹੁਣ ਜਿੱਦਾਂ ਮੀਂਹ ਪੈ ਗਿਆ ਜੀ, ਹੁਣ ਹਫ਼ਤਾ ਬੱਤ ਨਹੀਂ ਆਣੀ ਹੈਗੀ। ਵੈਸੇ ਚਲੋ ਪਿਆ ਘੱਟੇ ਹੈ, ਹੁਣ ਇਹਦਾ ਪਤਾ ਵੀ ਨਹੀਂ ਹੈਗਾ, ਜੇ ਜ਼ਿਆਦਾ ਪੈ ਜਾਂਦਾ ਫਿਰ ਹਫ਼ਤਾ 10 ਦਿਨ ਲੱਗ ਜਾਣਾ ਤਾਂ ਆਪਣੀ ਖਾਦ ਵੀ ਲੇਟ ਹੋ ਜਾਣੀ ਤੀ। ਖਾਦ ਵੀ ਹੁਣ ਵਧੀਆ ਆਪਣੀ ਲੱਗ ਗਈ, ਮੀਂਹ ਵੀ ਪੈ ਗਏ ਜੀ ਉੱਪਰ ਤੇ। ਤੇ ਬਾਕੀ ਆ ਦੇਖੋ ਜੀ ਕਣਕਾਂ, ਇੱਧਰ ਵਾਲੀ ਵੀ ਕਣਕ ਐਨ ਪੂਰੀ ਵਧੀਆ ਖੜ੍ਹੀ ਜੀ ਕਣਕ। ਤੇ ਜਿੰਨੀ ਵੀ ਕਣਕ ਹੈਗੀ ਪੂਰੀ ਵਧੀਆ ਜੀ, ਕੋਈ ਘਾਟ ਵਾਧ ਨਹੀਂ ਹੈਗੀ ਹੁਣ ਕਣਕ 'ਚ। ਤੇ ਬਾਕੀ ਦੇਖੋ ਜੀ ਬੂਟਿਆਂ ਵਾਲੀ ਕਣਕ। ਇਹ ਹੈ ਜੀ ਫਾਇਦਾ ਕਣਕ ਅਗੇਤੀ ਬੀਜਣ ਦਾ ਬੂਟਿਆਂ 'ਚ, ਨਹੀਂ ਬੂਟਿਆਂ 'ਚ ਇੰਨੀ ਕਣਕ ਹੁੰਦੀ ਨਹੀਂ ਹੈਗੀ। ਕਈ ਏਰੀਆ 'ਚ ਹੈਗੀ ਹੈ ਜੀ ਬੂਟਿਆਂ 'ਚ ਲੇਟ ਬੀਜਦੇ ਕਣਕ, ਆਪਣੇ ਇੱਧਰ ਏਰੀਏ 'ਚ ਜੀ ਅਗੇਤੀ ਬੀਜਦੇ ਬੂਟਿਆਂ 'ਚ, ਖਾਸ ਕਰਕੇ ਪਾਪੂਲਰ ਜਿੰਨੇ ਬੜੇ ਹੁੰਦੇ ਜੀ ਉਨੀ ਅਗੇਤੀ ਜ਼ਿਆਦਾ ਕਣਕ ਬੀਜਦੇ, ਕਿਉਂਕਿ ਜਾਨੂੰ ਪੱਤਾ ਝੜਨ ਲੱਗਦਾ, ਜਾਨੂੰ ਕਣਕ ਬਾਹਰ ਆ ਜਾਂਦੀ ਸਾਰੀ, ਤੇ ਫਿਰ ਪਾਣੀ ਲੱਗੇ ਤੇ ਸਾਰਾ ਪੱਤਾ ਗਲ ਜਾਂਦਾ ਜੀ ਵਿੱਚ ਹੀ। ਹੁਣ ਦੇਖ ਲਿਓ ਜੀ, ਜਿਹੜੇ ਹਿਸਾਬ ਨਾਲ ਇਹਨੂੰ ਪਹਿਲਾਂ ਆਪਾਂ ਨੇ ਪਾਣੀ ਲਾਇਆ ਤਾਂ ਵੀਡੀਓ ਦੇਖ ਲਿਓ ਕੱਢ ਕੇ, ਬਲੌਗ ਪਹਿਲਾਂ ਦੇ ਬਣੇ ਵੇ ਐ। ਤੇ ਜਦ ਪੱਤਾ ਪੂਰਾ ਤਾ ਜੀ ਇਹਦੇ ਵਿੱਚ, ਹੁਣ ਦੇਖ ਲਓ ਜੀ ਕਿਤੇ ਕਿਤੇ ਪੱਤਾ ਰਹਿ ਗਿਆ ਮਾੜਾ ਮੋਟਾ ਜਿਹੜਾ ਲਾਸਟ 'ਚ ਬਾਅਦ 'ਚੋਂ ਝੜਦਾ। ਤਾਂ ਕਰਕੇ ਆਪਾਂ ਅਗੇਤੀ ਬੀਜ ਦਿੰਦੇ ਇੱਧਰ ਸਾਰਾ ਕਣਕ ਜੀ। ਦੇਖੋ ਜੀ ਕਣਕ ਦਾ ਐਨ ਪੂਰੀ ਵਧੀਆ ਜੀ ਕਣਕ ਖੜ੍ਹੀ, ਕਿਤੇ ਤੱਗੀ ਕੋਈ ਪੀਲੀ ਨਹੀਂ ਹੈਗੀ। ਤੇ ਬਾਕੀ ਆਪਾਂ ਇਹਨੂੰ ਦੋਏ ਬੋਰੀਆਂ ਲਾਈਆਂ ਜੀ ਯੂਰੀਏ ਦੀਆਂ ਕਿੱਲੇ ਨੂੰ। ਪਹਿਲੀ ਖਾਦ ਪਾਈ ਤੀ ਆਪਾਂ ਇੱਦਾਂ ਹੀ ਕੱਲੀ ਉਹ ਯੂਰੀਆ, ਦੂਜੀ ਖਾਦ ਨਾਲ ਆਪਾਂ ਸਲਫਰ ਪਾਇਆ ਤਾ ਇਹਨੂੰ, ਉਹੀ 5-6 ਕਿੱਲੋ ਸਲਫਰ ਕਿੱਲੇ ਦਾ ਪਾਇਆ ਤਾ ਜੀ। ਵੈਸੇ ਤਾਂ ਉਹ ਕਹਿੰਦੇ 10 ਕਿੱਲੋ ਪਾਉਣ ਨੂੰ, ਆਪਾਂ 5-6 ਕਿੱਲੋ ਪਾਇਆ ਤਾ, ਤੇ ਤਾਂ ਵੀ ਰਿਜ਼ਲਟ ਵਧੀਆ ਜੀ। ਕਿਉਂਕਿ ਜਿਹੜਾ ਇਹ ਵਾਲਾ ਸਲਫਰ ਹੈ ਜੀ, ਇਹਦਾ ਲੰਬੇ ਦੇਰ ਤੱਕ ਅਸਰ ਰਹਿੰਦਾ। ਤੇ ਦੇਖਦੇ ਜੀ ਹੁਣ ਜੇ ਯੂਰੀਆ ਮਿਲ ਜਾਵੇ ਕਿਸੇ ਪਾਸੇ ਤੇ, ਫਿਰ ਜਿਹੜੀ ਰਹਿੰਦੀ ਹੈ ਯੂਰੀਆ ਉਹ ਪੂਰੀ ਕਰਾਂਗੇ। ਬਾਕੀ ਇੱਧਰ ਵਾਲਿਆਂ ਨੂੰ ਤਾਂ ਲੋੜ ਨਹੀਂ ਹੈਗੀ ਪਾਉਣ ਦੀ ਕਿਸੇ ਨੂੰ ਵੀ, ਕਿਉਂਕਿ ਇੱਧਰ ਕਣਕ ਹੁਣ ਇੱਕ ਇਹ ਵੀ ਅਗੇਤੀ ਦੀ ਹੋਣੀ ਦੀ ਟਾਈਮ ਵੀ ਟੱਪ ਗਿਆ ਬਾਈ ਦਾ।
ਬਾਕੀ ਜਿਹੜਾ ਹੁਣ ਆਹ ਦੇਖੋ ਜੀ, ਘਾਹ ਕੱਖ ਵੱਟਾਂ ਵਾਲਾ ਐਨ ਸੁੱਕਿਆ ਵਾ ਤਾ, ਹੁਣ ਇਹ ਪੂਰਾ ਹਰਾ ਹੋ ਜਾਣਾ ਸਾਰਾ ਹੀ, ਜਿੰਨਾ ਘਾਹ ਕੱਖ ਤਾ। ਕਿਉਂਕਿ ਪਹਿਲਾਂ ਆਪਾਂ ਰਾਉਂਡ ਅਪ ਮਾਰਤੀ ਤੀ, ਫਿਰ ਉਹਦੇ ਬਾਅਦ 24 ਘੰਟੇ ਵਾਲੀ ਮਾਰਤੀ, ਝਟਪਟ ਕਹਿੰਦੇ ਜਿਹਨੂੰ। ਸਾਰੀਆਂ ਵੱਟਾਂ ਦਾ ਖੱਬਲ ਐਨ ਸੁੱਕ ਗਿਆ ਤਾ। ਹੁਣ ਮੀਂਹ ਪੈ ਗਿਆ, ਉਹਦੇ ਕਰਕੇ ਹੁਣ ਮਾੜੀ ਜਿਹੀ ਵੱਟ 'ਚ ਵੀ ਗਿੱਲ ਜਿਹੀ ਹੋ ਗਈ ਤੇ ਹੁਣ ਘਾਹ ਵੀ ਹੋ ਜਾਣਾ ਸਾਰਾ ਐਨ। ਆਹ ਵੀ ਆਪਣੀ ਠੀਕ ਹੈ ਜੀ ਕਣਕ, ਇਹ ਵੀ ਮਾੜੀ ਜਿਹੀ ਪਛੇਤੀ ਉਹਦੀ। ਤੇ ਉੱਧਰ ਆਏ ਤੇ ਜੀ ਆਪਾਂ ਰੇਤੇ ਵਾਲਾ ਖੇਤ ਆਪਣਾ ਦੇਖਣ, ਕਿਉਂਕਿ ਇੱਧਰ ਨੂੰ ਗੇੜਾ ਵੱਜਿਆ ਨਹੀਂ ਹੈਗਾ, ਹਫ਼ਤਾ ਹੀ ਹੋ ਚੱਲਿਆ ਇੱਧਰ ਨੂੰ ਆਏ ਨੂੰ। ਲੋ ਜੀ, ਕਣਕ ਇਹ ਵੀ ਆਪਣੀ ਠੀਕ ਹੈ ਤਕਰੀਬਨ। ਬਾਕੀ ਇਹਨੂੰ ਛਿੱਟਾ ਇੱਕ ਹੋਰ ਵੱਜਣਾ ਯੂਰੀਏ ਦਾ, ਕਿਉਂਕਿ ਖੇਤ ਆਪਣਾ ਹੈਗਾ ਰੇਤੇ ਵਾਲਾ ਇਹ। ਇੱਕ ਪਹਿਲਾਂ ਹੀ ਜੰਮ ਘੱਟ ਹੋਇਆ ਤਾ ਇਹਦਾ, ਪਤਾ ਨਹੀਂ ਕਿਆ ਚੱਕਰ ਪਿਆ ਤਾ, ਬੀਜ ਵੀ ਬਥੇਰਾ ਪਾਇਆ ਤਾ। ਤੇ ਖਰੇ ਸੁਸਰੀ ਲੱਗੀ ਕਰਕੇ ਦਾਣੇ ਨੂੰ ਜਰਮੀਨੇਸ਼ਨ ਘੱਟ ਹੋਈ ਹੋਣੀ ਬੀਜ ਦੀ। ਤੇ ਬਾਕੀ ਦੇਖਦੇ, ਇੱਕ ਛਿੱਟਾ ਇਹਨੂੰ ਮਾਰਾਂਗੇ ਜੀ ਯੂਰੀਏ ਦਾ ਹੋਰ। ਕਣਕ ਆਪਣੀ ਆਹ ਵਾਲੀ ਵੀ ਐਤਕੀਂ ਇੰਨੀ ਭਾਰੀ ਲੱਗਦੀ ਨਹੀਂ ਹੈਗੀ, ਕਿਉਂਕਿ ਆਹ ਦੋ ਕਿੱਲੇ ਆਪਣੇ ਵਧੀਆ ਲੱਗਦੇ ਜੀ। ਆਹ ਵੀ ਠੀਕ ਹੈ, ਉਹ ਪਰਲਾ ਕਿੱਲਾ ਵੀ ਵਧੀਆ ਏ। ਆਹ ਵੀ ਕਣਕ ਇੰਨੀ ਮੂੰਹ ਨੂੰ ਲੱਗਦੀ ਨਹੀਂ ਐ, ਜਿੰਨੀ ਪਿਛਲੇ ਸਾਲ ਬਥੇਰੀ ਤਕੜੀ ਕਣਕ ਤੀ ਜੀ ਇਹ ਖੜ੍ਹੀ। ਬਾਕੀ ਦੇਖਦੇ ਆ, ਜੇ ਯੂਰੀਆ ਮਿਲ ਗਈ ਤਾਂ ਬੋਰੀ ਖੰਡ ਇਹਨੂੰ ਵੀ ਮਾਰਾਂਗੇ। ਲੋ ਜੀ, ਬਾਕੀ ਆਪਾਂ ਖੇਤ ਤੁਹਾਨੂੰ ਦਿਖਾ ਤੇ। ਤੇ